ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਅੱਜ ਆਪਾਂ ਹਾਜ਼ਰ ਹੋਏ ਆਂ 3 ਦਿਨਾਂ ਬਾਅਦ ਤੇ ਰੋਜ਼ ਦੀ ਤਰ੍ਹਾਂ ਮਤਲਬ ਖਬਰਾਂ ਚੋਂ ਖਬਰ ਲੈ ਕੇ ਪ੍ਰੋਗਰਾਮ ਐਸ ਵੇਲੇ ਸਾਡਾ ਜਿਹੜਾ ਬੁਲਟਨ ਹੁੰਦਾ ਉਹ ਸ਼ੁਰੂ ਹੁੰਦਾ ਤੇ ਮੇਰੇ ਨਾਲ ਹੈਗੇ ਬਖਤੌਰ ਢਿੱਲੋ ਜੀ ਆਪਣਾ ਜਿਹੜਾ ਅੱਜ ਚੈਨਲ ਤੁਸੀਂ ਰੋਜ਼ ਦੀ ਤਰ੍ਹਾਂ ਐਸੇ ਤਾਂ ਮੈਂ ਬੋਲ ਹੀ ਦਿਨਾ ਹੁਣਾ ਬਖਤੌਰ ਢਿੱਲੋ YouTube ਚੈਨਲ ਨਾਲ Instagram ਤੇ Facebook ਪੇਜ ਵੀ ਬਣਿਆ ਹੋਇਆ ਇਹਨੂੰ ਫਾਲੋ ਤੇ ਸ਼ੇਅਰ ਸਬਸਕ੍ਰਾਈਬ ਕਰ ਲਿਆ ਕਰੋ ਅੱਜ ਖਬਰਾਂ ਆਪਾਂ ਲੈਨੇ ਆਂ ਤਿੰਨ ਜੀ ਤਿੰਨਾਂ ਦਾ ਵਿਸਤਾਰ ਪੂਰਵਕ ਵਰਨਣਾ ਢਿੱਲੋ ਸਾਹਿਬ ਕਰਨਗੇ ਖਬਰਾਂ ਇਹਗੀਆਂ ਢਿੱਲੋ ਸਾਹਿਬ ਮੈਂ ਜ਼ਿਕਰ ਕਰ ਦਿੰਨਾ ਹੈ ਤੇ ਤੁਸੀਂ ਅੱਗੇ ਫੌਰ ਕਰ ਦੇਣਾ ਹੈ ਪਹਿਲੀ ਖਬਰ ਹੈ ਜੀ ਢਿੱਲੋਂ ਸਾਹਿਬ ਦਰਬਾਰ ਸਾਹਿਬ ਨਾਲ ਸ਼੍ਰੀ ਦਰਬਾਰ ਸਾਹਿਬ ਨਾਲ ਜੁੜੀ ਹੋਈ ਹੈ ਵੀ ਉੱਥੇ ਅੱਜ ਤਨਖਾਈਆ ਕਰਾਰ ਲਾਏ ਹੋਏ ਸੀ ਜਿਹੜੇ ਉਹਨਾਂ ਨੂੰ ਕੀ ਕੀਤਾ ਮਾਫ ਕੀਤਾ ਜਾਂ ਕੀ ਹੈ ਉਹ ਤੁਸੀਂ ਦੱਸੋਗੇ ਦੂਜੀ ਖਬਰ ਹੈ ਜੀ ਨਵਜੋਤ ਸਿੱਧੂ ਨਾਲ ਜੁੜੀ ਹੋਈ ਤੇ ਤੀਜੀ ਖਬਰ ਹੈ ਜੀ ਆਪਣੇ 328 ਸਰੂਪ ਜਿਹੜੇ ਚੋਰੀ ਹੋਏ ਸੀ ਉਹ ਮਾਮਲਾ ਹੈ ਜੀ ਢਿੱਲੋਂ ਸਾਹਿਬ ਸਤਿਗੁਰ ਸਤਿਗੁਰ ਢਿੱਲੋਂ ਸਾਹਿਬ ਪਹਿਲੀ ਖਬਰ ਇਹ ਹੈ ਜੀ ਵੀ ਦਰਬਾਰ ਸਾਹਿਬ ਦੇ ਉੱਤੋਂ ਜਿਹੜੇ ਤਨਖਾਈਆ ਕਰਾਰ ਲਾਏ ਸੀ ਉਹਨਾਂ ਨੂੰ ਕੀ ਕੀਤਾ ਜੀ ਉਹਦੇ ਬਾਰੇ ਅੱਜ ਸਾਡੇ ਜਿਹੜੇ ਦਰਸ਼ਕ ਹੈ ਉਹ ਕਰੋ ਵਿਸਤਾਰਪੂਰਵਕ ਪ੍ਰਵਿੰਦਰ ਜੀ ਥੋੜਾ ਜਿਹਾ ਮੈਂ ਪਹਿਲਾਂ ਤੁਹਾਨੂੰ ਦਰਸਤ ਕਰ ਦਿਆਂ ਦਰਬਾਰ ਸਾਹਿਬ ਜੀ ਦਰਬਾਰ ਸਾਹਿਬ ਕੰਪਲੈਕਸ ਜਿਹੜਾ ਉਹਦੇ ਵਿੱਚ ਹੈ ਸ੍ਰੀ ਅਕਾਲ ਤਖਤ ਸਾਹਿਬ ਸੌਰੀ ਦਰਬਾਰ ਸਾਹਿਬ ਅਲੱਗ ਹੈ ਅਕਾਲ ਤਖਤ ਸਾਹਿਬ ਜਿਹੜੇ ਬਾਅਦ ਚ ਬਣੇ ਬਿਲਕੁਲ ਬਿਲਕੁਲ ਅਕਾਲ ਤਖਤ ਸਾਹਿਬ ਜਿਹੜਾ ਛੇਵੇਂ ਗੁਰੂ ਗੁਰੂ ਹਰਗੋਬਿੰਦ ਜੀ ਨੇ ਮੇਰੀ ਪੀੜੀ ਦੇ ਮਾਲਕ ਨੇ ਉਹਨਾਂ ਨੇ ਬਣਾਇਆ ਸੀ ਜੀ ਜੀ ਔਰ ਜਿਹੜਾ ਦਰਬਾਰ ਸਾਹਿਬ ਹੈ ਦਰਬਾਰ ਸਾਹਿਬ ਤਾਂ ਗੁਰੂ ਆਰਮਦਾਸ ਸਾਹਿਬ ਆਰਮਦਾਸ ਸੂਰ ਨੇ ਨਿਕਲੇ ਲਾਇ ਸ਼ਾਇਦ ਬਸਾਇਆ ਜੀ ਸਾਰਾ ਕੁਝ ਇਹ ਉਹਨਾਂ ਦੇ ਪ੍ਰਕਾਪ ਦੇ ਨਾਲ ਆ ਫਿਰ ਬਾਕੀ ਗੁਰੂ ਅਰਜਨ ਦੇਵ ਜੀ ਦਾ ਆਪਣਾ ਇੱਕ ਅਜੋਗ ਦਾ ਬਿਲਕੁਲ ਸੋ ਉਹ ਹੈ ਅਸਲ ਦੇ ਵਿੱਚ ਹੋਇਆ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਕੁਝ ਲੋਕਾਂ ਨੇ ਗਲਤੀਆਂ ਕੀਤੀਆਂ ਸੀ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਠੀਕ ਹੈ ਜੀ 2 ਦਸੰਬਰ ਦੀ ਆਪਾਂ ਗੱਲ ਕਰੀਏ ਤਾਂ 2 ਦਸੰਬਰ ਨੂੰ ਇਹ ਫੈਸਲੇ ਹੋਏ ਸੀ ਠੀਕ ਹੈ ਜੀ ਕੁਝ ਬਾਅਦ ਚ ਹੋਇਆ ਤੇ ਕੁਝ ਹੋਇਆ ਪਹਿਲਾਂ ਪਹਿਲਾਂ ਹੋਇਆ 2 ਦਸੰਬਰ ਨੂੰ ਜਿਹੜੇ ਫੈਸਲੇ ਹੋਏ ਸੀ ਉਹਨਾਂ ਦੇ ਵਿੱਚ ਇੱਕ ਤਾਂ ਫੈਸਲਾ ਇਹ ਸੀ ਕਿ ਜਿਨ੍ਹਾਂ ਲੋਕਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਗਲਤੀਆਂ ਕੀਤੀਆਂ ਜੀ ਉਹਨਾਂ ਤੋਂ ਉਹਨਾਂ ਦੀਆਂ ਗਲਤੀਆਂ ਨੂੰ ਦਾ ਅਹਿਸਾਸ ਕਰਵਾਇਆ ਜਾਵੇ ਤੇ ਉਹਨਾਂ ਨੂੰ ਤਨਖਾਹ ਲਈ ਜਾਵੇ ਠੀਕ ਹੈ ਜੀ ਜਾਂ ਜਿਹੜੇ ਹੈਗੇ ਉਸ ਸਮੇਂ ਦੇ ਵਿੱਚ ਗਲਤੀਆਂ ਹੋਈਆਂ ੱਟਕੇ ਹੋਏ ਐ ਜਿਵੇਂ ਕਿ ਅਕਾਲੀ ਸਰਕਾਰ ਦੇ ਦੌਰਾਨ ਜਿਹੜੇ ਤੁਹਾਡੇ ਸੀ ਮੁਹੰਮਦ ਮੁਸਤਾਬਰਗੇ ਜਾਂ ਜਿਹੜਾ ਸੀ ਇੱਕ ਹੋਰ ਬਿਰਸਾ ਸਿੰਘ ਬਲਟੋਹਿਆ ਨਹੀਂ ਮੁਹੰਮਦ ਮੁਸਤਾਬਰ ਤੋਂ ਪਹਿਲਾਂ ਇੱਕ ਹੋਰ ਸੀ ਇਜ਼ਹਾਰ ਹਾਲ ਇਜ਼ਹਾਰ ਹਾਲ ਇਜ਼ਹਾਰ ਆਲਮ ਤੇ ਉਹਦੀ ਪਤਨੀ ਨੂੰ ਜਿਹੜਾ ਹੈਗਾ ਅਕਾਲੀ ਦਲ ਸ਼ਾਮਲ ਕਰਨਾ ਸਮੈਤ ਸਿੰਘ ਸੈਣੀ ਨੂੰ ਬੀ ਜੀ ਪੀ ਲਾਉਣਾ ਇਜ਼ਹਾਰ ਆਲਮ ਤੇ ਉਹਦੀ ਪਤਨੀ ਨੂੰ ਉੱਤੇ ਉਹਦੇ ਨਾਲ ਨਿਵਾਜ਼ਨਾ ਇਹ ਸਾਰੀਆਂ ਗੱਲਾਂ ਜਿਹੜੀਆਂ ਉਹਦੇ ਵਿੱਚ ਲੱਗੀਆਂ ਗਈਆਂ ਸੀ ਠੀਕ ਹੈ ਜੀ ਤੇ ਇਹ ਮਾਮਲੇ ਦੇ ਵਿੱਚ ਸੁਖਵੀਰ ਸਿੰਘ ਬਾਦਲ ਨੂੰ ਵੀ ਕਿਹਾ ਗਿਆ ਸੀ ਕਿ ਤੁਸੀਂ ਇਹਦੇ ਬਾਰੇ ਦੱਸੋ ਕੀ ਹੈ ਠੀਕ ਹੈ ਸੁਖਵੀਰ ਸਿੰਘ ਬਾਦਲ ਨੇ ਪਹਿਲਾਂ ਥੋੜੀ ਜੀ ਚੂਚਰਾ ਕਰਨ ਦੀ ਕੋਸ਼ਿਸ਼ ਕੀਤੀ ਠੀਕ ਹੈ ਜੀ ਲੇਕਿਨ ਜਦੋਂ ਉਹਨਾਂ ਨੇ ਕਿਹਾ ਵੀ ਗੱਲ ਹਾਂ ਜਨਾ ਚੋਣੀ ਚਾਹੀਦੀ ਬਿਲਕੁਲ ਬਿਲਕੁਲ ਤਾਂ ਫਿਰ ਸੁਖਵੀਰ ਸਿੰਘ ਬਾਦਲ ਹਾਂ ਹਾਂ ਆ ਕਰੀਏ ਜੋ ਕੁਛ ਉਹ ਤੋਂ ਬੋਲਿਆ ਗਿਆ ਸੀ ਉਹਦੇ ਮੁਤਾਬਕ ਉਹ ਕਹੀ ਗਈ ਤਾਂ ਸੁਖਵੀਰ ਸਿੰਘ ਬਾਦਲ ਨੂੰ ਸਜ਼ਾ ਲਾਈ ਉਹਨਾਂ ਨੇ ਸਜ਼ਾ ਭੁਗਤੀ ਉਹ ਸਜਾ ਦਾ ਇੱਕ ਹਿੱਸਾ ਭੁਗਤਿਆ ਜਿਹੜਾ ਧਾਰਮਿਕ ਸੀ ਜੀ ਲੇਕਿਨ ਜਿਹੜਾ ਪੋਲੀਟੀਕਲ ਮਾਮਲਾ ਸੀ ਉਹਦੇ ਵਿੱਚ ਅਜੇ ਤੱਕ ਵੀ ਤਕਰਾਰ ਜਾਰੀ ਹੈ ਕਿਉਂਕਿ ਉਹ ਕਹਿੰਦੇ ਸੀ ਵੀ ਜਿਹੜਾ ਉਹ ਆਪਣੇ ਅਕਾਲੀ ਦਲ ਨੂੰ ਪੂਰੀ ਤਰ੍ਹਾਂ ਭੰਗ ਕਰ ਦਿੱਤਾ ਜਾਵੇ ਦੋਨਾਂ ਤਰ੍ਹਾਂ ਨੇ ਅਲੱਗ-ਅਲੱਗ ਆਪਣੇ ਅਰਥ ਕੱਢੇ ਆ ਕਿ ਹੁਣ ਅਕਾਲੀ ਦਲ ਦੋ ਬਣੇ ਵੀ ਹੈ ਇੱਕ ਅਕਾਲੀ ਦਲ ਤਾਂ ਸੁਖਬੀਰ ਸਿੰਘ ਬਾਦਲਾਲਾ ਪੁਰਾਣਾ ਹੀ ਹੈਗਾ ਜਿਹਦੀ ਚੋਣ ਕਰਕੇ ਸੁਖਬੀਰ ਸਿੰਘ ਬਾਦਲ ਹੁਣ ਪ੍ਰਧਾਨ ਬਣ ਗਏ ਦੂਜਾ ਜਿਹੜਾ ਹੈਗਾ ਸੀ ਉਹ ਹੈ ਪੁਨਰ ਸੁਰਜੀਤੀ ਜਿਹੜੀ ਸ਼੍ਰੋਮ ਜਿਹੜੀ ਅਕਾਲੀ ਦਲ ਦੀ ਮੈਂਬਰਸ਼ਿਪ ਬਾਸ ਦੇ ਅਕਾਲ ਤਖਸਾਲ ਨੇ ਇੱਕ ਕਮੇਟੀ ਬਣਾਈ ਸੀ 7 ਮੈਂਬਰੀ ਜੀ 7 ਮੈਂਬਰੀ ਚੋ ਦੋ ਮੈਂਬਰ ਜਿਹੜੇ ਹੈ ਕਿਰਪਾਲ ਸਿੰਘ ਬੁੱਢੂਂ ਕਰਤੇ ਆਪਣੇ ਹਰਜਿੰਦਰ ਸਿੰਘ ਧਾਮੀ ਇਹ ਪਾਸੇ ਹੋ ਗਏ ਸੀ ਤੇ ਪੰਜ ਮੈਂਬਰ ਰਹਿ ਗਈ ਸੀ ਪੰਜ ਰਹਿ ਗਏ ਫਿਰ ਪੰਜ ਮੈਂਬਰਾਂ ਨੇ ਜਿਹੜੀ ਉਪਸਥਿਤੀ ਕਰਾਈ ਤੇ ਉਸ ਭਰਤੀ ਦੇ ਆਧਾਰ ਦੇ ਉੱਤੇ ਉਹਨਾਂ ਨੇ ਆਪਣੀ ਚੋਣ ਕੀਤੀ ਹੈ ਆਪਣੀ ਇੱਕ ਨਵੀਂ ਸੰਸਥਾ ਬਣਾਈ ਜਿਹਦਾ ਨਾਂ ਹੈਗਾ ਪੁਨਰ ਸੁਰਜੀਤੀ ਅਕਾਲੀ ਦਾ ਕਾਲਜ ਕਿ ਮੁਰ ਉਸ ਨੂੰ ਸੁਰਜੀਤ ਕਰ ਰਹੇ ਹਨ ਜੀ ਤਾਂ ਇਹ ਇੱਕ ਵੱਖਰੀ ਗੱਲ ਹੈ ਇੱਕ ਪੋਲਿਟਿਕਲ ਮਾਮਲੇ ਨਾਲ ਚੱਲੀ ਹੈ ਦੇਖੋ ਆਪਾਂ ਛੱਡ ਠੀਕ ਹੈ ਜੀ ਦੂਜਾ ਉਥੇ ਸੀ ਵੀ ਜਿਹੜਾ ਬਖਸ਼ਾ ਸਿੰਘ ਬਲਟੋਹਾ ਹੈ ਬਖਸ਼ਾ ਸਿੰਘ ਬਲਟੋਹਾ ਨੂੰ ਵੀ ਤਾਲਬ ਕੀਤਾ ਸੀ ਇਹ ਕੱਲ੍ਹ ਤੱਕ ਸਾਹਮਣੇ ਠੀਕ ਹੈ ਜੀ ਉਹਨਾਂ ਦੇ ਖਿਲਾਫ ਇਹ ਦੋਸ਼ ਸੀ ਕਿ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਖਿਲਾਫ ਜਿਹੜੇ ਮਾੜੇ ਸ਼ਬਦਾਂ ਦਾ ਇਸਤੇਮਾਲ ਕੀਤਾ ਉਹਨਾਂ ਦੇ ਨਿੱਜੀ ਮਾਮਲੇ ਦੇ ਵਿੱਚ ਵੀ ਉਹਨਾਂ ਨੂੰ ਕੁਝ ਟੈਕਸੀ ਦਿੱਤੀ ਹੈ ਇੱਥੋਂ ਤੱਕ ਕਿ ਉਹਨਾਂ ਦੀ ਜਿਹੜੀ ਹੈ ਰਿਕਾਰਡਿੰਗ ਵੀ ਜਿਹੜੀ ਆ ਕੀਤੀ ਜਾ ਰਹੀ ਸੀ ਤੇ ਜਾਂ ਕੀਤੀ ਗਈ ਸੀ ਇਹ ਮਾਮਲਾ ਜਦੋਂ ਅੱਜ ਆਇਆ ਤੇ ਇਸ ਮਾਮਲੇ ਦੇ ਉੱਤੇ ਉਹ ਪੇਸ਼ ਹੋਏ ਬਲਟੋਹਾ ਸਾਹਿਬ बलटोहा साहब न्याप्रीत ने कहार्मिक विराजमान बारे गल कही मनी फिर उन्होंने कह मे तो गलतियां हुई मैं प्रवान करना अगे तो मैं अकाल तख्त साहब नर्पित रहूंगा मैं एक गल बड़ी वगी ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਉਹ ਕਹਿੰਦੇ ਕਿ ਤੁਸੀਂ ਜਿਹੜੀ ਮਰਿਆਦਾ ਨੂੰ ਪ੍ਰਵਾਨ ਕਰੋਗੇ ਬਿਲਕੁਲ ਜੀ ਉਹਨਾਂ ਨੇ ਕਿਹਾ ਜੀ ਹਾਂ ਨਾਲ ਉਹਨੇ ਫਿਰ ਕਲੈਰੀਫਾਈ ਕੀਤਾ ਜੀ ਕਿ ਮਰਿਆਦਾ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਬਰੈ ਬਿਲਕੁਲ ਜੀ ਸਰਵ ਪ੍ਰਵਾਨ ਤੇ ਸਾਡੀ ਪ੍ਰਵਾਨਤ ਮਰਿਆਦਾ ਉਹ ਹੈ ਜਿਹੜੀ ਡੇਰੇਦਾਰਾਂ ਵੱਲੋਂ ਮਰਿਆਦਾ ਬਣਾਈ ਹੈ ਉਹ ਇੱਥੋਂ ਮੈਨੂੰ ਲੱਗਿਆ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਿਹੜੀ ਮਿਸ਼ਨਰੀ ਸਟੂਡੈਂਟ ਦੇ ਤੌਰ ਤੇ ਪੜ੍ਹਾਈ ਜਾਂ ਗਿਆਨ ਹਾਸਲ ਕੀਤਾ ਉਹਦੇ ਤੇ ਉਹ ਪੂਰਾ ਪੈਰਾ ਦੇ ਰਹੇ ਦੋ ਹੋ ਗਏ ਤੀਸਰੇ ਜਿਹੜੇ ਹੈਗੇ ਸੀ ਉਹ ਸੀਗੇ ਗਿਆਨੀ ਗੁਰਵਚਨ ਸਿੰਘ ਗੁਰਵਚਨ ਸਿੰਘ ਗਿਆਨੀ ਗੁਰਵਚਨ ਸਿੰਘ ਦਾ ਵੱਡਾ ਦੋਸ਼ ਜਿਹੜਾ ਅੱਜ ਉਹਨਾਂ ਨੇ ਉਚਾਰਿਆ ਗਿਆਨੀ ਕੁਲਦੀਪ ਸਿੰਘ ਗੜਗਾਜੋ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਡੇਰਾ ਸੱਚਾ ਸੌਦਾ ਦੀ ਇੱਕ ਮੁਖੀ ਦੀ ਇੱਕ ਅਰਜੀ ਤੁਹਾਡੇ ਕੋਲੇ ਆਈ ਸੀ ਔਰ ਉਸ ਅਰਜੀ ਨੂੰ ਤੁਸੀਂ ਜਿਹੜਾ ਹੈਗਾ ਪ੍ਰਵਾਨ ਕੀਤਾ ਇਹ ਤੁਹਾਡੀ ਗਲਤੀ ਹੈ ਤਾਂ ਨਹੀਂ ਉਹਨਾਂ ਨੇ ਕਹੇ ਜੀ ਗਲਤੀ ਸੀ ਉਹਨਾਂ ਨੇ ਕਿਹਾ ਤੁਸੀਂ ਸਿੱਖ ਕੌਮ ਤੋਂ ਇਹਦੇ ਬਾਰੇ ਮਾਫੀ ਮੰਗੋ ਤਾਂ ਗਿਆਨੀ ਗੁਰਵਚਨ ਸਿੰਘ ਨੇ ਕਿਹਾ ਜੀ ਮੈਂ ਲਿਖਤੀ ਤੌਰ ਤੇ ਵੀ ਪਹਿਲਾਂ ਮਾਫੀ ਮੰਗ ਚੁੱਕਿਆ ਹਾਂ ਵਿਵਾਦਿਤ ਫੈਸਲਾ ਹਾਲਾਂਕਿ ਉਹਨਾਂ ਨੇ ਵਾਪਸ ਵੀ ਲੈ ਲਿਆ ਸੀ ਮੈਂ ਮਾਫੀ ਵੀ ਮੰਗ ਚੁੱਕਿਆ ਤੇ ਅੱਜ ਫਿਰ ਮੈਂ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗਦਾ ਜੀ ਇਸੇ ਮੈਂ ਤੁਹਾਨੂੰ ਇਹ ਵੀ ਜ਼ਿਕਰ ਕਰਦਾ ਮੈਂ ਕਿ ਜਦੋਂ 2 ਦਸੰਬਰ ਨੂੰ ਜਿਹਨਾਂ ਲੋਕਾਂ ਨੂੰ ਸੁਝਾਵਾਂ ਸੁਣਾਈਆਂ ਸੀ ਉਹਨਾਂ ਦੇ ਵਿੱਚ ਨਾ ਇਹਨਾਂ ਦਾ ਵੀ ਸੀਗਾ ਪਰ ਉਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾ ਨੇ ਤੇ ਗਿਆਨੀ ਰਕਬੀਤ ਸਿੰਘ ਹੋਰੀ ਜਿਹੜੇ ਸਿੰਘ ਸਹਿਬਾਨ ਸੀ ਜੀ ਉਹਨਾਂ ਨੇ ਫੈਸਲਾ ਇਹ ਕਰ ਦਿੱਤਾ ਸੀ ਕਿ ਇਹਨਾਂ ਦੇ ਮਾਮਲੇ ਨੂੰ ਬਾਅਦ ਚ ਵਿਚਾਰਿਆ ਜਾਵੇ ਪੈਂਡਿੰਗ ਸੀ ਬਿਲਕੁਲ ਪਰ ਉਹਨਾਂ ਨੇ ਨਾਲੇ ਗੱਲ ਕਹਿ ਦਿੱਤੀ ਕਿ ਜਿੰਨੀ ਦੇਰ ਤੱਕ ਤੁਸੀਂ ਇਥੋਂ ਸਜ਼ਾ ਮੁਕਤ ਨਹੀਂ ਹੁੰਦੀ। ਓਨੀ ਦੇਰ ਤੱਕ ਤੁਸੀਂ ਅੰਮ੍ਰਿਤਸਰ 'ਚ ਨਹੀਂ ਰਹੋਗੇ ਤੇ ਨਾ ਹੀ ਤੁਸੀਂ ਕਿਸੇ ਕਥਾ ਕੀਰਤਨ ਦੇ ਵਿੱਚ ਭਾਗ ਲੋ। ਤੇ ਉਸ ਵੇਲੇ ਤੂੰ ਆਪਣੀ ਜਿਹੜੀ ਹੈਗੀ ਮਹਿਕਮਤ ਧਾਰਮਿਕ ਆਈਸੋਲੇਸ਼ਨ ਦੇ ਵਿੱਚ ਹੀ ਰਹਿ ਰਿਹਾ ਸੀ। ਅੱਜ ਉਹਨਾਂ ਨੂੰ ਵੀ ਤਲਖਾ ਲਾਤੀ। ਠੀਕ ਹੈ ਜੀ। ਇਸੇ ਤਰੀਕੇ ਜਿਹੜੇ ਹੈਗੇ ਵਾਈਸ ਚਾਂਸਲਰ ਕਰਮਜੀਤ ਸਿੰਘ ਕਰਮਜੀਤ ਸਿੰਘ ਜਿਹੜੇ ਹੈਗੇ ਉਹ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਹੈ। ਜੀ। ਤੇ ਇਹ ਜਦੋਂ ਗਏ ਹੈ ਨਾ ਤੁਹਾਡੀ ਯਾਦ ਹੋਣਾ ਦੱਖਣ ਨਹੀਂ ਭਾਰਤ ਦੇ ਵਿੱਚ ਇੱਕ ਜਿਹੜੀ ਉੱਥੇ ਕੋਈ ਇਕੱਠ ਹੋਇਆ ਸੀ ਇਕੱਤਰਤਾ ਹੋਈ ਸੀ ਜੀ ਉਸ ਇਕੱਤਰਤਾ ਦੇ ਵਿੱਚ ਆਰਐਸਐਸ ਦਾ ਚੀਫ ਮੀ ਸੀ ਜੀ ਸੀ ਬਿਲਕੁਲ ਤਾਂ ਆਰਐਸਐਸ ਦਾ ਚੀਫ ਸਾਹਮਣੇ ਬੈਠਾ ਸੀ ਮੋਹਨ ਭਗਵਤ ਤੇ ਉਹ ਆਪੋ ਆਪਣੀਆਂ ਜਿਹੜੀਆਂ ਉਹ ਪੇਸ਼ ਕਰਦੇ ਸੀਗੇ ਜਿਹੜੇ ਤਜਵੀਜ਼ਾਂ ਤਾਂ ਇਹਨਾਂ ਨੇ ਕਹਿਨੇ ਆ ਜਿਹੜੇ ਆਪਣੇ 22 ਸਾਸਰ ਸਾਥੀ ਨੇ ਇੱਕ ਤਕ ਤਜਵੀਜ਼ ਪੇਸ਼ ਕੀਤੀ ਜਿਹਦੇ ਰਿਗਵੇਦ ਹੈ ਜੀ ਰਿਗਵੇਦ ਦੇ ਮੁਤਾਬਕ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਦੀ ਫਲਸਫੀ ਹੈ ਫਿਲਾਸਫਾ ਜਾਂ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਕੋਈ ਜਿਹੜਾ ਹੈਗਾ ਸੀ ਜੋ ਕਿ ਸਟੱਡੀ ਕਰ ਰਿਹਾ ਹੈ ਜਿਹੜਾ ਇਹਨਾਂ ਦਾ ਸਿੱਖ ਸੈਂਟਰ ਹੈ ਕੋਈ ਯੂਨੀਵਰਸਿਟੀ ਨੇ ਬਣਾਇਆ ਵਾ ਸਿੱਖ ਸੈਂਟਰ ਬਗੈਰ ਵੀ ਉਹ ਅਸੀਂ ਕਰਦੇ ਹਾਂ ਹੁਣ ਇੱਕ ਤਾਂ ਪਹਿਲੀ ਗੱਲ ਇਹ ਵੀ ਉਹ ਕਿਉਂ ਕਰਦੇ ਕਿਉਂਕਿ ਗੁਰੂ ਗੁਰੂ ਨਾਨਕ ਦੇਵ ਜੀ ਸਾਹਿਬ ਦਾ ਫਲਸਫਾ ਹੋ ਰਿਹਾ ਹੈ ਰਿਕਬੇਤ ਹੋ ਰਿਹਾ ਹੈ ਰਿਕਬੇਤ ਕਿਉਂਕਿ ਰਿਕਬੇਤ ਜਿਹੜਾ ਹੈਗਾ ਉਹ ਕੁਝ ਹੋਰ ਕਰਦਾ ਜਿਹੜਾ ਗੁਰੂ ਨਾਨਕ ਦੇਵ ਜੀ ਸਾਹਿਬ ਦਾ ਫਲਸਫਾ ਜਿਹੜੀ ਉਹਨਾਂ ਦੀ ਇਹ ਜਿਹੜੀ ਸਿੱਕੇ ਉਹ ਤਾਂ ਸਾਨੂੰ ਹੋਰ ਪਾਸੇ ਲੈ ਕੇ ਜਾਂਦੀ ਉਹ ਸਾਨੂੰ ਬੇਬਾ ਬਰਾਬਰ ਚੋ ਕੱਢਦੀ ਹੈ ਉਹ ਤਾਂ ਉਹ ਜਿਹੜੇ ਹੈਗੇ ਟੂਨੇਟ ਮਾਣੇ ਉਹਦੇ ਸਪਉਂਦੀ ਹੈ ਉਹਨਾਂ ਨੇ ਕਿਹਾ ਵੀ ਤੁਹਾਡੀ ਇਹ ਗਲਤੀ ਕੀ ਹੈ ਤੁਸੀਂ ਨੂੰ ਮਲਦਨ ਦੇ ਕੋਲਤੀ ਕਹਿੰਦੇ ਉਹ ਕਹਿੰਦੇ ਗਲਤੀ ਹੈ ਮੈਂ ਗਲਤੀ ਆਪਣੀ ਪ੍ਰਵਾਨ ਕਰਦਾ ਇੱਕ ਅੱਗੇ ਆ ਗਈ ਫਿਰ ਜਸਵੰਤ ਸਿੰਘ ਜੀ ਜਸਵੰਤ ਸਿੰਘ ਬੈਸੇ ਤਾਂ ਉਹਨਾਂ ਦਾ ਜਿਹੜਾ ਤਖੱਲਸ ਹੈ ਉਹ ਜ਼ਫਰ ਹੈ ਜੀ ਜਸਵੰਤ ਸਿੰਘ ਜ਼ਫਰ ਪੰਜਾਬ ਦੀ ਬਾਸ਼ਾ ਪਹਾੜ ਦੇ ਮੁਖੀ ਉਹਨਾਂ ਨੂੰ ਭਾਸ਼ਾ ਪਾਕ ਦਾ ਚੇਅਰਮੈਨ ਪ੍ਰਧਾਨ ਜੋ ਵੀ ਹੈ ਉਹ ਲਾਇਆ ਹੋਇਆ ਹੈ ਜੀ ਉਹਨਾਂ ਦਾ ਕਸੂਰ ਜਿਹੜਾ ਗਿਆਨੀ ਜੀ ਨੇ ਉਹਨਾਂ ਨੂੰ ਦੱਸਿਆ ਉਹ ਇਹ ਦੱਸਿਆ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ 350ਵਾਂ ਜਿਹੜਾ ਹੈਗੀ ਹੈ ਸ਼ਹੀਦੀ ਵਰਸ ਜੀ ਉਹ ਦਿਵਸਾ ਉਹ ਵਰਸ ਆਪਾਂ ਮਨਾਉਂਦੇ ਆ ਤੇ ਉਸ ਵਰਸ ਦੇ ਮੌਕੇ ਦੇ ਉੱਤੇ ਤੁਸੀਂ ਸ਼੍ਰੀਨਗਰ ਦੇ ਵਿੱਚ ਇੱਕ ਸਮਾਲੋਮ ਕੀਤਾ ਸੀ ਬਿਲਕੁਲ ਜੀ ਔਰ ਉਸ ਸਮਾਗਮ ਦੇ ਵਿੱਚ ਜਿਹੜੀ ਹੈਗੀ ਹੈ ਉਹ ਗੁਰੂ ਸਾਹਿਬ ਦੀ ਕੁਰਬਾਨੀ ਦੀ ਭਾਵਨਾ ਘੱਟ ਸੀ ਤੇ ਨਾਚ ਗਾਣਾ ਬੜਾ ਜ਼ਿਆਦਾ ਸੀ ਇਹ ਗਲਤੀ ਹੈ ਸੀ ਕਿ ਨਹੀਂ ਹੈ ਸੀ ਇਹ ਕੀ ਸਰਪੇ ਫੈਸਲਾ ਗਲਤ ਸੀ ਕਿ ਨਹੀਂ ਤਾਂ ਉਹਨਾਂ ਨੇ ਬੜੀ ਕਲੈਰੀਫਾਈ ਕੀਤਾ ਉਹ ਕਹਿੰਦੇ ਜੀ ਫੈਸਲਾ ਇਹ ਠੀਕ ਸੀ ਜੀ ਪਰ ਇਹਦੀ ਜਿਹੜੀ ਹੈਗੀ ਹੈ ਲਾਗੂ ਨਹੀਂ ਕੀਤਾ ਜਾ ਸਕਾ ਠੀਕ ਹੋਇਆ ਨਾ ਬਿਲਕੁਲ ਉਹਨਾਂ ਨੇ ਵੀ ਆਪਣੀ ਜਿਹੜੀ ਹੈ ਗਲਤੀ ਮੰਨੀ ਤੇ ਇਹਨਾਂ ਨੇ ਇਹ ਲਗਭਗ ਮਤਲਬ ਹੈ ਵੀ ਮੇਨ ਮੁਖਤੌਰ ਤੇ ਤੇਰੇ ਚਾਰ ਬੰਦੇ ਸੀ ਚਾਰਾਂ ਨੂੰ ਸਜਾ ਲਾਤੀ ਹੈ ਸਜਾ ਲਾਤੀ ਹੈ ਜੋ ਸਜਾ ਕੀ ਹੁੰਦੀ ਹੈ ਉਹਦਾ ਤਾਂ ਮਤਲਬ ਹੈ ਸਾਨੂੰ ਅਖਬਾਰਾਂ ਜਵਾਲਾ ਮੋٹے ਤੌਰ ਤੇ ਦਿੱਤੇ ਹੈ ਕਿ ਉਹਨਾਂ ਦੀ ਜਿਹੜੀ ਹੁਣ ਜਿਹੜੀ ਹੈਗੀ ਤੇ ਸਿਆਸੀ ਪੱਖ ਤੋਂ ਆਪਾ ਦੇਖੀਏ ਜੀ ਸਿਆਸੀ ਪੱਖ ਤੋਂ ਹੈ ਕਿ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਹੁਣ ਕੋਈ ਦੋਸ਼ ਨਹੀਂ ਰਿਹਾ ਜਿਹੜੇ ਦੋਸ਼ੀ ਉਹਨਾਂ ਦੇ ਮਾਫ ਹੋ ਚੁੱਕੇ ਹੈ ਔਰ ਉਹ ਮੁੜ ਕੇ ਅਕਾਲੀ ਦਲ ਦੇ ਵਿੱਚ ਆ ਸਕਦੇ ਆ ਸਕਦੇ ਮੈਂ ਇੱਕ ਵੈਸੇ ਗੱਲ ਕਹੂੰਗਾ ਕਿ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਵੀ ਜਨਮ ਦਿਨ ਜਨਮ ਦਿਨ ਸਿੰਘਾ ਬਿਲਕੁਲ ਔਰ ਬਿਰਸਾ ਸਿੰਘ ਬਲਟੋਹਾ ਨੂੰ ਅਕਾਲੀ ਦਲ ਤੋਂ ਪੜਿਆ ਗਿਆ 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 ਸੀ ਤੇ ਮੇਰੇ ਖਿਆਲ ਮੁਤਾਬਕ ਕਿ ਬਿਰਸਾ ਸਿੰਘ ਬਲਟੋਹਾ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰਹੂਮ ਬਿਲਕੁਲ ਦੇ ਜਨਮ ਦਿਨ ਦੇ ਉੱਤੇ ਇੱਕ ਤੋਹਫਾ ਮਿਲਿਆ ਤੋਹਫਾ ਮਿਲ ਗਿਆ ਕਿਉਂਕਿ ਉਹਨਾਂ ਨੂੰ ਸਿਆਸੀ ਜੀਵਨ ਦਾ ਮਿਲ ਜੀਵਨ ਦਾ ਉਹਨੂੰ ਸਿਆਸਤ ਦੇ ਵਿੱਚ ਆ ਕੇ ਦੁਬਾਰਾ ਫੇਰ ਸਰਗਰਮ ਹੋ ਸਕਦੇ ਆ ਅਕਾਲੀ ਦਲ ਦੇ ਮੈਂਬਰ ਵੀ ਬਣ ਸਕਦੇ ਇੱਕ ਵੀ ਲੈ ਸਕਦੇ ਕਿਉਂਕਿ ਜਿਹੜਾ ਉਹਨਾਂ ਦੇ ਉੱਤੇ ਤਬਾਸੀ ਉਹ ਤਬਾਦ ਤਰਖਾ ਲਗੰਦੇ ਨਾਲ ਸਾਫ ਹੋ ਗਿਆ ਜੀ ਇਸੇ ਤਰੀਕੇ ਗਿਆਨੀ ਗੁਰਵਤੰ ਸਿੰਘ ਹੋਰ ਅੰਕਈਏ ਤੇ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦੇ ਜਨਮ ਦਿਨ ਦੇ ਉੱਤੇ ਜੀ ਗਿਆਨੀ ਜੀ ਨੂੰ ਵੀ ਅੱਜ ਜਿਹੜਾ ਹੈਗਾ ਧਾਰਮਿਕ ਜੀਵਨ ਦਾ ਮਿਲ ਗਿਆ ਤਾਂ ਬਿਲਕੁਲ ਜੀ ਜੇ ਕਿ ਉਹਨਾਂ ਨੇ ਧਰਮ ਕਰਮ ਤੋਂ ਪਾਸੇ ਕੀਤਾ ਹੋਇਆ ਸੀ ਤੇ ਹੁਣ ਉਹ ਵੀ ਧਰਮ ਕਰਨ ਵਾਲੇ ਮਾਮਲੇ ਚ ਹੋ ਜਾਣਗੇ ਚਲੋ ਬਾਕੀ ਜਿਹੜੇ ਹੈਗੇ ਆ ਜਫਰ ਸਾਹਿਬ ਲਾਲੋ ਸਾਹਿਬ ਜਫਰ ਸਾਹਿਬ ਉਹ ਇੱਕ ਸਧਾਰਨ ਸਿਕੰਦਰ ਇਹ ਪੋਲੀਟੀਕਲ ਤੇ ਤਾਂ ਬਿਲਕੁਲ ਜੀ ਇਸ ਕਰਕੇ ਇਹਨਾਂ ਦਾ ਮਹੱਤਵ ਚਾਹਤ ਹੋ ਜਾਂਦਾ ਹੈ ਹੁਣ ਅਗਲੀ ਗੱਲ ਆ ਗਈ ਤੁਸੀਂ ਗੱਲ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈ ਜਿਹੜੇ 328 ਚੋਰੀ ਹੋਏ ਹਾਂ 328 ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ ਸੀ ਜੀ ਇਸ ਮਾਮਲੇ ਦੇ ਵਿੱਚ ਇੱਕ ਚੋਰੀ ਹੋਇਆ ਹੈ ਗਾਇਬ ਹੋਇਆ ਹੈ ਕੀ ਹੋਇਆ ਹੈ ਲੇਕਿਨ ਮੰਨਿਆ ਜਾਂਦਾ ਹੈ ਜਿਹੜੀ ਜਿਹੜੀ ਇੱਕ ਪਰਸੈਪਸ਼ਨ ਬਣ ਗਈ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈ ਜਿਹੜੇ ਇਹ ਚੋਰੀ ਹੋ ਗਏ ਚੋਰੀ ਹੋ ਗਏ ਸੀ ਇਹਦੇ ਤੇ ਫਿਰ ਗਿਆਨੀ ਹਰਪ੍ਰੀਤ ਸਿੰਘ ਉਰੀ ਜਿਹੜੇ ਐਕਟਿੰਗ ਜਥੇਦਾਰ ਹੁੰਦੇ ਸੀ ਆਪਣੇ ਅਕਾਲ ਤਖਸਾਲ ਦੇ ਉਦੋਂ ਉਹਨਾਂ ਨੇ ਫਿਰ ਇਹਦੀ ਇੱਕ ਪੜਤਾਲ ਵਾਸਤੇ ਇੱਕ ਕਮੇਟੀ ਬਣਾਈ ਸੀ ਜਾਂ ਕਮਿਸ਼ਨ ਬਣਾਇਆ ਸੀ ਜੀ ਪਹਿਲਾਂ ਉਹਦੀ ਮੁਖੀ ਇੱਕ ਬੀਬੀ ਨੂੰ ਲਾਇਆ ਸੀ ਜਿਹੜੀ ਹਾਈ ਕੋਰਟ ਦੀ ਜੱਜ ਸੀ ਲੇਖਨ ਉਹ ਬੀਬੀ ਸ਼ਰਕੇ ਚਲੀ ਗਈ ਸੀ ਰਿਟਾਇਰਡ ਜੱਜ ਸੀ ਜੀ ਫਿਰ ਇਹਨਾਂ ਨੇ ਈਸ਼ਰ ਸਿੰਘ ਉਹਨਾਂ ਨੂੰ ਲਾਇਆ ਤੇ ਈਸ਼ਰ ਸਿੰਘ ਹੋਰਾਂ ਨੇ ਪੜਤਾਲ ਕੀਤੀ ਸੀ ਜੀ ਈਸ਼ਰ ਸਿੰਘ ਨੇ ਜਿਹੜੀ ਪੜਤਾਲ ਕੀਤੀ ਉਸ ਪੜਤਾਲ ਦੇ ਵਿੱਚ ਉਹਨਾਂ ਨੇ ਇਹ ਨਹੀਂ ਕਿਹਾ ਕਿ ਚੋਰੀ ਹੋਈ ਜੀ ਉਹ ਕਹਿੰਦੇ ਵੀ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈ ਇਹ ਗਾਇਬ ਹੈ ਗਾਇਬ ਇਨਾਂ ਦੀ ਜਿਹੜੇ ਹੈਗੇ ਆ ਇਨਾਂ ਦੀ ਜਿਹੜੀ ਇਹਨਾਂ ਦੇ ਬਗਲੇ ਦੇ ਵਿੱਚ ਜਿਹੜੀ ਭੇਟਾ ਬਣਦੀ ਸੀ ਉਹ ਭੇਟਾ ਜਮਾ ਨਹੀਂ ਪੁੱਜਾ ਮਾਰੀ ਇਹਦਾ ਮਤਲਬ ਹੈ ਕਿ ਉਹ ਜਾਨੀ ਇਹਸ਼ਰ ਸਿੰਘ ਦੇ ਮੁਤਾਬਕ ਯਾਨੀ ਕਹਿੰਦੇ ਆਪਾਂ ਸਰਦਾਰ ਕਹਿੰਦੇ ਜਾਂ ਕੁਝ ਵੀ ਅਸਲ ਗੱਲ ਨਹੀਂ ਹੈ ਬਿਲਕੁਲ ਬਿਲਕੁਲ ਇਹਸ਼ਰ ਸਿੰਘ ਦੇ ਮੁਤਾਬਕ ਇੰਉ ਲੱਗਦਾ ਜਿਵੇਂ ਇਹਸ਼ਰ ਸਿੰਘ ਨੇ ਕਿ ਉਹਨਾਂ ਬੰਦਿਆਂ ਨੇ ਪੈਸੇ ਲੈ ਕੇ ਜੇਬਾਂ 'ਚ ਪਾ ਲਈ ਜੀ ਤੇ ਜਮਾ ਨਹੀਂ ਕਰਾ ਜਮਾ ਨਹੀਂ ਕਰਾ ਉਹਦੇ ਵਿੱਚੋਂ ਜਿਹੜੇ ਵੱਡੇ ਬੰਦੇ 16 ਬੰਦਿਆਂ ਦੇ ਨਾਮ ਆਏ ਜੀ ਉਹਨਾਂ ਨੇ 16 ਬੰਦਿਆਂ ਨੂੰ ਦੁਸ਼ੀ ਕਰਾ ਦਿੱਤਾ ਸੀ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੁਝ ਇੱਕ ਦੇ ਖਿਲਾਫ ਕਾਰਵਾਈ ਕਰ ਕਾਰਵਾਈ ਉਹਨਾਂ ਦੇ ਵਿੱਚੋਂ ਕੁਝ ਕਰ ਰਿਟਾਇਰ ਹੋ ਗਿਆ ਰਿਟਾਇਰ ਹੋਣ ਵਾਲੇ ਇੱਕ ਸਰਜ ਨੇ ਤੇ ਗੱਲ ਕਹੀ ਸੀ ਜੀ ਮੈਂ ਇੱਥੋਂ ਐ ਕਰੋ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਭੇਟਾ ਉਹ ਮੇਰੇ ਜਿਹੜੇ ਪੱਤੇ ਵਗੈਰਾ ਮਿਲਨੇ ਉਹ ਚੋ ਕੱਟ ਲਓ ਤੇ ਬਕਾਇਆ ਮੈਨੂੰ ਦੇ ਦਿਓ ਦੇ ਦਿਓ ਉਹ ਮਾਮਲਾ ਪਿੱਛੇ ਚੱਲਦਾ ਸੀ ਪਰ ਉਸੇ ਸਮੇਂ ਦੌਰਾਨ ਜਿਹੜੇ ਬਲਦੇਵ ਸਿੰਘ ਹੈ ਜੀ ਸਰਦਾਰ ਬਲਦੇਵ ਸਿੰਘ ਬਨਾਲਾ ਜੀ ਉਹ ਬੜੇ ਲੰਬੇ ਸਮੇਂ ਤੋਂ ਜਿੱਦਜਾਦ ਕਰ ਰਹੇ ਆ ਉਹ ਕਹਿੰਦੇ ਵੀ ਇਹਨਾਂ ਨੂੰ ਸਜ਼ਾ ਨਹੀਂ ਮਿਲ ਨਹੀਂ ਮਿਲ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਉਹ ਡਿਮਾਂਡ ਕਰ ਰਹੇ ਸੀ ਕਿ ਐਫ ਆਈ ਆਰ ਅਰਜ਼ੀ ਕੀਤੀ ਹੈ ਜੀ ਉਹ ਇਹ ਪ੍ਰਵਿੰਦਰ ਜੀ ਇਹ ਸਰਕਾਰ ਬਣੀ ਹੈ 2022 ਚ 22 ਚ ਬਿਲਕੁਲ ਤੇ 25 ਜਿਹੜਾ ਖਤਮ ਹੋਣਾ ਹੈ ਖਤਮ ਹੋਣਾ ਲਗਭਗ ਮਤਲਬ ਆਪਾਂ ਕਹਿ ਸਕਦੇ ਆ ਵੀ ਔਣਕ 4 ਸਾਲ ਦਾ ਸਰਕਾਰ ਨੂੰ ਬਲੀ ਨੂੰ ਹੋ ਗਿਆ ਬਸ ਨੇੜੇ ਆ ਕਮ ਸਬਕ ਸਾਲੇ ਨਜ਼ਰ ਰਹਿ ਗਿਆ ਬਿਲਕੁਲ ਜੀ ਉਦੋਂ ਤੋਂ ਮਤਲ ਜਿਹੜੇ ਹੈਗੇ ਆ 3 ਸਾਲਾਂ ਤੋਂ ਲੜਾਈ ਲੜ ਰਹੇ ਆ ਜੀ ਤੇ ਇਹਨਾਂ ਨੂੰ ਭਾਈ ਸਾਹਿਬ ਹੁਣ ਤੱਕ ਦੇਖਿਆ ਨਹੀਂਗਾ ਵੀ ਆਪਾਂ ਐਫ ਆਈ ਆਰ ਦਰਜ ਕਰਨੀ ਹੁਣ ਇਸ ਮੌਕੇ ਦੇ ਉੱਤੇ ਆ ਕੇ ਇਹਨਾਂ ਨੇ ਐਫ ਆਈ ਆਰ ਦਰਜ ਕਰਤੀ ਤੇ ਐਫ ਆਈ ਆਰ ਦੀ ਕਾਪੀ ਗਿਆਨੀ ਬਡਾਲਾ ਦੇ ਕੇ ਕੌਣ ਆਇਆ ਆਪਣੀ ਤੁਹਾਡੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਹੁਨਾਰ ਸਿੰਘ ਸੰਧਮਤ ਦੇ ਨਾਲ ਅ ਬੈਂਸ ਸਾਹਿਬ ਬੈਂਸ ਜਿਹੜੇ ਆਪਣੇ ਹਰਜੋਤ ਮੈਂ ਹਰਜੋਤ ਸਿੰਘ ਬੈਸਟੇ ਸਿੱਖਿਆ ਮੰਤਰੀ ਹੈ ਉਹ ਦੋਨੋਂ ਦੇਖੇ ਇਹ ਵੀ ਯਾਰੋ ਲਓ ਜੀ ਉਹਨਾਂ ਨੇ ਕਹਿਤਾ ਤੇ ਉਹਨਾਂ ਨੇ ਖੁਸ਼ੀ ਯਾਰ ਕੀਤੀ ਵੀ ਬੜੀ ਵਧੀਆ ਗੱਲ ਹੈ ਮੈਨੂੰ ਇਹਦੇ ਵਿੱਚੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਰਾਜਨੀਤੀ ਚਲਕ ਚਲਕਦੀ ਹੈ ਬਿਲਕੁਲ ਚਲਕਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਮਾਮਲੇ 'ਚ ਵੀ ਰਾਜਨੀਤੀ ਚਲਕਦੀ ਸੀ ਉਹਨਾਂ ਨੇ ਮਾਮਲੇ ਨੂੰ ਲਪਟਾਇਆ ਕਿਉਂ ਨਹੀਂ ਬਿਲਕੁਲ ਜੀ ਜੇ ਉਹਨਾਂ ਨੇ ਇਹ ਕਹਿੰਦੇ ਵੀ ਇਹ ਤਾਂ ਜਿਹੜੇ ਗਾਇਬ ਹੋਏ ਐ ਚੋਰੀ ਦੀ ਹੋਈ ਜਾਂ ਇਹਨਾਂ ਦੇ ਪੈਸੇ ਲਏ ਗਏ ਤਾਂ ਉਹਨਾਂ ਦੇ ਖਿਲਾਫ ਅਮਾਨਤ ਕ੍ਰਿਆਨਤ ਦਾ ਪਰਚਾ ਬੰਦ ਸੀ ਕਿਉਂ ਨਹੀਂ ਕਰਵਾਇਆ ਇਹਨਾਂ ਦੀ ਹੁਣ ਇਹ ਆਉਂਦੀ ਹੈ ਕਿ ਲਗਾਤਾਰ 3 ਸਾਲ ਤਾਂ ਚੁੱਕ ਕੇ ਬੈਠੇ ਨੇ ਅੱਛਾ ਜੀ ਹਾਂ ਜੀ ਜਿਆਦਾ ਜਿਆਦਾ ਆਪਰੇ ਗਰਜ ਕਰਵਾਉਣ ਦਾ ਮਤਲਬ ਕੀ ਹੈ ਕਿਉਂਕਿ ਹੁਣ ਮੇਰੇ ਖਿਆਲ ਮੁਤਾਬਕ ਆਮ ਆਦਮੀ ਪਾਰਟੀ ਨੂੰ ਸਿੱਖਾਂ ਦੀ ਹੱਤਾਸ਼ੀ ਪਾਰਟੀ ਵਜੋਂ ਮਤਲਬ ਜਿਹੜਾ ਪੇਸ਼ ਕੀਤਾ ਜਾ ਰਿਹਾ ਹੈ ਮੈਂ ਦੋ ਗੱਲਾਂ ਦੱਸਣਾ ਹੈ ਤੁਹਾਨੂੰ ਇੱਕ ਤਾਂ ਜਿਹੜੀ ਇਹ ਵੀ ਜੇ ਸਿੱਖਾਂ ਦੀ ਗੱਲ ਕਰਦੇ ਆਪਾਂ ਤਾਂ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਪੁੱਲਰ ਪੁੱਲਰ ਜੀ ਉਹਨਾਂ ਦੀ ਸਜਾ ਮਾਫੀ ਬਾਸਤੇ ਕਿੰਨੇ ਵਾਰੀ ਜਿਹੜੀ ਹੈ ਫਾਈਲ ਉਹ ਇਹਨਾਂ ਦੇ ਕੋਲ ਗਈ ਹੈ ਕੇਜਰੀਵਾਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ ਸਤਿੰਦਰ ਜੈਨ ਜੇਨ ਮੰਤਰੀ ਹੁੰਦੇ ਸੀ ਇਹਨਾਂ ਨੇ ਉਹ ਨਹੀਂ ਸੀ ਮਾਫ ਕੀਤੀ ਵਾਰ-ਵਾਰ ਉਹਨੂੰ ਰਿਜੈਕਟ ਕਰਦੇ ਕਿ ਉਹ ਸਿੱਖੀ ਸੀ ਕਿ ਉਹਨੇ ਕਿਸੇ ਦੁਸ਼ਮਣ ਨੂੰ ਮਾਰਿਆ ਸੀ ਉਹ ਬੰਦਾ ਸਿੱਖ ਭਾਵਨਾਵਾਂ ਦੇ ਜਿਹਨਾਂ ਦੀਆਂ ਭਾਵਨਾਵਾਂ ਭੜਕੀਆਂ ਸੀ ਜਦੋਂ ਐਡਾ ਵੱਡਾ ਕਤਲਿਆ ਹੋਇਆ ਉਹਦਾ ਬਦਲਾ ਲੈਣ ਵਾਸਤੇ ਭਾਵਕ ਹੋ ਕੇ ਉਹਨੇ ਆਪਣਾ ਇੱਕ ਜੁਰਮ ਕਰਤਾ ਉਹਨੂੰ ਫਾਂਸੀ ਦੀ ਸਜ਼ਾ ਹੋ ਚੁੱਕੀ ਆ ਬੰਦਾ ਆਈਸੋਲੇਸ਼ਨ ਦੇ ਵਿੱਚ ਰਹਿ ਚੁੱਕਿਆ ਫਾਂਸੀ ਦੀ سزا ਨਾਲ ਉਹ ਜਿਹੜੀ ਕਤਲ ਦੇ ਵਿੱਚ سزا ਕੱਟੀ ਜਾਂਦੀ ਉਹ ਉਹ ਵੱਧ ਕੱਟ ਚੁੱਕਾ ਹੈ ਉਹਦੀ سزا ਉਮਰ ਕੈਦ ਦੇ ਵਿੱਚ ਤਬਦੀਲ ਕਰਤੀ ਮਾਨ ਸਿਕਟਾ ਉਹ ਬੰਦਾ ਜਿਹੜਾ ਆਪਾਸ ਹੋ ਚੁੱਕਾ ਉਹ ਬਿਲਕੁਲ ਜੀ ਬਿਲਕੁਲ ਉਹਨੂੰ ਛੱਡਣ ਦੇ ਵਿੱਚ ਦੱਸੋ ਵੀ ਕੀ ਕੀ ਕਸੂਰ ਹੈ ਜੇ ਉਹਨੂੰ ਛੱਡਣ ਦੇ ਵਿੱਚ ਕਸੂਰ ਨਹੀਂ ਕੁਝ ਤਾਂ ਫਿਰ ਜਿਹੜਾ ਆਏਗਾ ਵਾਰਿਸ ਪੰਜਾਬ ਦੇ ਉਹਨਾਂ ਦੇ ਅਮਰ ਪ੍ਰੈਜ਼ੀਡੈਂਟ ਅਮਰਪਾਲ ਸਿੰਘ ਅਮਰਪਾਲ ਸਿੰਘ ਦੇ ਉੱਤੇ ਵਾਰ-ਵਾਰ ਜਿਹੜਾ ਕਿਉਂ ਲਾਇਆ ਜਾਂਦਾ ਹੈ ਐ ਐਨਐਸਸੀ ਤੇ ਉਹਦੀ ਜਿਹੜੀ ਹੈਗੀ ਪੈਰੋਲ ਦਾ ਵੀ ਵਿਰੋਧ ਕੀਤਾ ਜਾਂਦਾ ਵੀ ਜੇ ਉਹ ਬੰਦਾ ਬਾਹਰ ਆ ਗਿਆ ਜਿੱਤੇ ਪਾਣੀਆਂ ਨੂੰ ਅੱਗ ਲੱਗੀ ਜੀ ਬਿਲਕੁਲ ਜੀ ਪੰਜਾਬ ਦੇ ਪਾਣੀਆਂ ਨੂੰ ਅੱਗ ਲੱਗੀ ਵੀ ਸਿੱਖੀ ਪ੍ਰਤੀ ਹੈ ਜਾਂ ਮੈਂ ਹੋਰ ਯਾਦ ਕਰਾਉਣਾ ਜੀ ਸਰਦਾਰ ਕੁਲਤਾਰ ਸਿੰਘ ਸੰਧਵਾ ਸ਼ਾਇਦ ਪੁੱਲ ਜਰ ਪਰ ਬਹਿ ਨਹੀਂ ਪੁੱਲਦਾ ਜੀ ਕਿ ਜਦੋਂ ਬੈਬਲ ਕਲੱਬ ਵਾਲੇ ਲੋਕ ਉੱਥੇ ਬੈਠੇ ਸੀ ਤੇ ਉਸ ਵੇਲੇ ਨਵੀਂ ਨਵੀਂ ਬਣੀ ਸੀ ਸਰਕਾਰ ਤੇ ਸਰਕਾਰ ਨੇ ਇੱਕ ਟੀਮ ਭੇਜੀ ਸੀ ਐਡਵੋਕੇਟ ਜਨਰਲ ਦੇ ਦਫ਼ਤਰ ਚੋਂ ਵਕੀਲਾਂ ਦੀ ਟੀਮ ਉਹਨਾਂ ਦੇ ਨਾਲ ਗੱਲਬਾਤ ਕਰਨ ਵਾਸਤੇ ਆਈ ਸੀ ਤੇ ਉਦੋਂ ਸੰਧਮਤ ਸਾਹਿਬ ਵੀ ਉੱਥੇ ਗਏ ਸਨ ਸੰਧਮਤ ਸਾਹਿਬ ਨੇ ਕਹਿ ਦਿੱਤੀ ਕਿ ਜੇ 3 ਮਹੀਨਿਆਂ ਦੇ ਵਿੱਚ ਵਿੱਚ ਕੋਈ ਕਾਰਵਾਈ ਨਾ ਹੋਈ ਤਾਂ ਮੈਂ ਉਹ ਕੁਰਸੀ ਛੱਡ ਦੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਮੇਰੇ ਵਾਸਤੇ ਆਹ ਕੁਰਸੀ ਵਾਲੀ ਵੱਡੀ ਹੈ ਆ ਗੁਰੂ ਗ੍ਰੰਥ ਸਾਹਿਬ ਆ ਉਸ ਕੁਰਸੀ ਨਾਲ ਗੁਰੂ ਗ੍ਰੰਥ ਸਾਹਿਬ ਦੀ ਰੱਖੀ ਕਰ ਨਾਲੀ ਕੁਰਸੀ ਵਾਲੀ ਬੱਧੀ ਹੈ ਜੇ ਕੁਰਸੀ ਮਿਲੀ ਹੈ ਤਾਂ ਇਹ ਗੁਰੂਆਂ ਦੇ ਅਸ਼ੀਰਵਾਦ ਨਾਲ ਮਿਲੀ ਹੈ ਮੈਂ ਇਹਨੂੰ ਛੱਡ ਕੇ ਤੁਹਾਡੇ ਵਿੱਚ ਬਹਿ ਜੂ ਆ ਕੇ ਕਿੱਥੇ ਜੀ ਜਿਸ ਨੇ ਬੈਠੀ ਨਹੀਂ ਇਹਦੇ ਨਾਲ ਨਾਲ ਮੈਂ ਇੱਕ ਹੋਰ ਗੱਲ ਦੱਸਾਂ ਇੱਕ ਜਿਹੜੀ ਸੀਗੀ ਬੇਅਦਬੀ ਦੇ ਕੇਸਾਂ ਆ ਜੀ ਬੇਅਦਬੀ ਦੇ ਕੇਸਾਂ ਵਾਲੀ ਜਿਹੜੀ ਹੈਗੀ ਇੱਕ ਕਾਰਵਾਈ ਕੀਤੀ ਸੀ ਜਿਹੜੀ ਹੈ ਰਿਪੋਰਟ ਤਿਆਰ ਕੀਤੀ ਸੀ ਮੇਰਾ ਖਿਆਲ ਚਾਹੇ ਉਦੋਂ ਆਈਜੀ ਪਰਮਾਰ ਸੀ ਉਹਨਾਂ ਨੇ ਕੀਤੀ ਸੀ ਜੀ ਉਹ ਜਿਹੜੀ ਹੈਗੀ ਰਿਪੋਰਟ ਵੀ ਚੱਕ ਕੇ ਭਗਵੰਤ ਸਿੰਘ ਮਾਨ ਨੇ ਕੁਝ ਬੰਦਿਆਂ ਨੂੰ ਜੀ ਜਿਨ੍ਹਾਂ ਦੇ ਵਿੱਚ ਭਾਈ ਅਮਰੀਕ ਸਿੰਘ ਵੀ ਸੀਦੰਦੂ ਵੀ ਟਕਸਾਲ ਵਾਲੇ ਜਿਹੜੀ ਉਹਨਾਂ ਦੀ ਆਪ ਦੀ ਅਲੱਗ ਤਮਦੂ ਵੀ ਟਕਸਾਲ ਨੂੰ ਕਾਗਜ਼ ਪੇਸ਼ ਕੀਤੇ ਸੀ ਉਹ ਫੜਾਦ ਵੀ ਆ ਤੁਹਾਨੂੰ ਰਿਪੋਰਟ ਦਿੱਤੀ ਕੱਲੀ ਰਿਪੋਰਟ ਹੀ ਅੱਛ ਫੜਾਈ ਆ ਵੀ ਕਿਸੇ ਨੂੰ ਸਜ਼ਾ ਹੋਈ ਹੈ ਤੁਸੀਂ ਕਿਸੇ ਨੂੰ ਸਜ਼ਾ ਕਰਾਈ ਹੈ ਤੁਹਾਡੇ ਦੌਰ ਚ ਕੁਝ ਹੋਇਆ ਹੈ ਇਸ ਕਰਕੇ ਮੈਨੂੰ ਲੱਗਿਆ ਕਿ ਜੇ ਆਪਾਂ ਦੇਖੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੀਡਰਸ਼ਿਪ ਵੀ ਪੋਲਿਟਿਕਸ ਕਰ ਰਹੀ ਸੀ ਜਿਹੜੇ ਇਹਨਾਂ ਦੇ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾ ਨੂੰ ਲੈ ਕੇ ਤੇ ਹੁਣ ਆਮ ਆਦਮੀ ਪਾਰਟੀ ਵੀ ਜਿਹੜੀ ਹੈ ਪੋਲਿਟਿਕਸ ਕਰ ਰਹੀ ਹੈ ਇਹ ਇਨਸਾਫ ਦੇ ਨਹੀਂ ਜਾਂ ਨਾ ਦੇ ਕੋਈ ਗੱਲ ਵੀ ਇਸ ਕਰਕੇ ਮੈਂ ਇਹਨਾਂ ਕੀ ਕਹਿੰਦੇ ਅਗਲੀ ਚਲੋ ਸਭ ਤੀਜੀ ਖਬਰ ਆਪਣੀ ਇਹ ਹੈ ਵੀ ਜਿਹੜੀ ਨਵਜੋਤ ਕੌਰ ਸਿੱਧੂ ਮੈਡਮ ਰੌਲਾ ਪਾ ਰਹੀ ਹੈ ਉਹ ਕੀ ਮਾਮਲਾ ਉਹ ਵੀ ਦੱਸ ਦਿਓ ਜੀ ਨਵਜੋਤ ਕੌਰ ਸਿੱਧੂ ਨੇ ਜਿਹੜੀ ਗੱਲ ਕਹੀ ਹੈ ਨਾ ਉਹਨੇ ਕਿਹਾ ਵੀ ਨਵਜੋਤ ਸਿੰਘ ਸਿੱਧੂ ਨੂੰ ਜੋ ਕੋ ਬੇਸਿਕ ਵਰਨਰ ਨੂੰ ਮਿਲ ਜੀ ਗਵਰਨਰ ਨੂੰ ਕੁਝ ਮੰਗਾ ਦੇ ਕੇ ਸੀ ਤੇ ਉਸ ਤੋਂ ਬਾਅਦ ਜਦੋਂ ਬਾਹਰ ਆਏ ਤੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤੇ ਉੱਥੇ ਗੱਲ ਚੱਲ ਪਈ ਕਿ ਨਵਜੋਤ ਸਿੰਘ ਸਿੱਧੂ ਪੋਲਿਟਿਕਸ ਦੇ ਵਿੱਚ ਐਕਟਿਵ ਹੋਣਗੇ ਉਹਨਾਂ ਨੇ ਕਿਹਾ ਹਾਂ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਪਰ ਜੇ ਉਹਨਾਂ ਨੂੰ ਮੁੱਖ ਮੰਤਰੀ ਐਲਾਨ ਨਾ ਜਾਵੇ ਜੀ ਉਹਨਾਂ ਨੂੰ ਮੁੱਖ ਮੰਤਰੀ ਦੇ ਕੈਂਡੀਡੇਟ ਵਜੋਂ ਪੇਸ਼ ਕਰਨਗੇ ਤਾਂ ਉਹ ਜ਼ਰੂਰ ਆਉਣਗੇ ਫਿਰ ਉਹਨਾਂ ਨੇ ਕਿਹਾ ਨਹੀਂ ਨਹੀਂ ਉਹ ਤਾਂ ਦੇਖੋ ਗੱਲ ਇਹ ਕਹਿੰਦੀ ਵੀ ਸਾਡੇ ਕੋਲ ਤਾਂ 500 ਕਰੋੜ ਰੁਪਈਆ ਹੈ ਜੀ ਅੱਜ ਕੱਲ ਕਹਿੰਦੇ ਜੇ ਮੁੱਖ ਮੰਤਰੀ ਬਣਨਾ ਤਾਂ 500 ਕਰੋੜ ਰੁਪਈਆ ਚਾਹੀਦਾ ਅੱਛਾ ਜੀ ਉਹ ਹੁਣ 500 ਕਰੋੜ ਰੁਪਈਆ ਕਿਉਂ ਚਾਹੀਦਾ ਜੇ ਮੁੱਖ ਮੰਤਰੀ ਦਾ ਕੈਂਡੀਡੇਟ ਬਣਨਾ ਤੇ 500 ਕਰੋੜ ਰੁਪਈਆ ਚਾਹੀਦਾ ਦਾ ਮਤਲਬ ਕਾਂਸਪਾਈ ਦੀ ਲੀਡਰਸ਼ਿਪ ਮੰਗਦੀ ਹੈ ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਹੜੇ ਇਹ ਇਨ ਵਿੱਚ ਹੈਗਾ ਨਾ ਜਿਹੜਾ ਇਸ ਇਨਚਾਰਜ ਕਲਚਰਲ ਸੈਂਟਰ ਵੱਲੋਂ ਆਇਆ ਇਹna ਕੋਰਫੀ ਹੁੰਦੀ ਹੈ ਜੀ ਪਰ ਇਹ ਕਹਿੰਦੇ ਨਹੀਂ ਕਿ ਮੁੱਖ ਮੰਤਰੀ ਦੀ ਜਿਹੜੀ ਹੈਗੀ ਆ ਅਸਾਮੀ ਉਹ 5 500 ਕਰੋੜ ਰੁਪਏ ਚ ਵਿਕਦੀ ਹੈ ਇਹ ਮੇਰੇ ਖਿਆਲ ਅੰਦਰ ਤੱਥਾਂ ਤੋਂ ਥੋੜੀ ਜਿਹੀ ਪਰੇ ਹੈ ਪਰੇ ਹੈ ਇਸ ਕਰਕੇ ਪਰੇ ਮੈਂ ਕਹਿ ਸਕਦਾ ਮੈਂ ਸੁਣ ਰਿਆ ਸੀ ਮਾਲਵਿੰਦਰ ਸਿੰਘ ਮਾਲੀ ਜੀ ਮਾਲੀ ਨੇ ਵੀ ਇਹੀ ਗੱਲ ਕਹੀ ਸੀ ਕਿ ਜੋ ਕੁਛ ਰੀਵੀ ਕਹਿ ਰਹੀ ਹੈ ਇਹ ਬਾਹਿਆਤ ਹੈ ਦਾ ਬਿਲਕੁਲ ਮਤਲਬ ਫਿਰ ਇਹ ਵੀ ਪੁੱਛਿਆ ਗਿਆ ਮਾਲੀ ਨੂੰ ਵੀ ਕੀ ਇਹਦੇ ਵਿੱਚ ਜਿਹੜੀ ਹੈਗੀ ਨਵਜੋਤ ਸਿੰਘ ਸਿੱਧੂ ਦੀ ਵੀ ਕੋਈ ਹੈ ਉਹ ਕਹਿੰਦਾ ਨਵਜੋਤ ਸਿੰਘ ਸਿੱਧੂ ਨਹੀਂ ਜਾ ਸਕਦਾ ਪਰ ਹੁਣ ਤਾਂ ਗੱਲ ਇਹ ਹੋ ਗਈ ਕਿ ਕਾਂਗਰਸ ਪਾਰਟੀ ਦੇ ਵਿੱਚ ਭੁਜਾਲ ਆ ਗਿਆ ਵੀ ਇੱਕ ਬੀਬੀ ਕਹਿੰਦੀ ਕਿ ਅੱਧੀ ਅਕਾਰਵਾਈ ਕਰੋ ਪਹਿਲਾਂ ਤਾਂ ਤੁਸੀਂ ਦੇਖੋ ਕਿ ਬੀਕਸ਼ੇਪ ਕੁਮਾਰ ਹੈ ਜੀ ਉਹ ਕਰਨਾਟਕਾ ਦੇ ਡਿਪਟੀ ਮੁੱਖ ਮੰਤਰੀ ਹੈ ਜੀ ਔਰ ਉੱਥੋਂ ਦੀ ਕਾਂਗਰਸ ਦੇ ਪ੍ਰਧਾਨ ਹੈ ਉਹਨਾਂ ਨੇ ਵੀ ਕਹਿ ਦਿੱਤੀ ਤੇ ਗਲਤ ਕਰਨਾ ਬੀਬੀ ਜੀ ਨੂੰ ਕਿਹਾ ਬੀਬੀ ਜੀ ਤੁਸੀਂ ਆਪਣੇ ਆਪ ਨੂੰ ਚੈੱਕ ਅਪ ਕਰਾਉਣੀ ਮਾਨਸਿਕ ਹੁਣ ਮੇਰੇ ਖਿਆਲ ਮੁਤਾਬਕ ਮਿਸਟਰ ਰਾਜਪੂਤ ਆ ਸ਼ਾਇਦ ਉਹਨਾਂ ਦਾ ਨਾਮ ਸੁਰਿੰਦਰ ਹੈ ਜੀ ਉਹ ਕਾਂਗਰਸ ਪਾਰਟੀ ਦੇ ਨੈਸ਼ਨਲ ਸਪੋਕਸਪਰਸ ਨੇ ਜੀ ਉਹਨਾਂ ਨੇ ਤਾਂ ਬਹੁਤ ਹੀ ਵੱਡੀ ਗੱਲ ਕਹਿ ਦਿੱਤੀ ਜੀ ਉਹਨਾਂ ਨੇ ਕਹਿਤਾ ਕਿ ਬੀਬੀ ਜੀ ਜੇ ਤੁਸੀਂ ਭਾਰਤੀ ਜਨਤਾ ਪਾਰਟੀ 'ਚ ਜਾਣਾ ਤਾਂ ਜਾ ਸਕਦੇ ਹੋ ਨਾਲ ਉਹਨਾਂ ਨੇ ਕਿਹਾ ਕਿ ਮੰਨਿਆ ਕਿ ਤੁਸੀਂ ਬਿਮਾਰ ਹੋ ਗਏ ਸੀ ਤੇ ਤੁਹਾਡੇ ਦਿਮਾਗ ਦੇ ਉੱਤੇ ਦਵਾਈਆਂ ਦਾ ਅਸਰ ਅਸਰ ਹੈ ਇਸ ਲਈ ਤੁਸੀਂ ਉਹਨਾਂ ਦਵਾਈਆਂ ਦੇ ਅਸਰ ਦੇ ਵਿੱਚ ਆ ਕੇ ਕਈ ਵਾਰੀ ਇਸ ਕਿਸਮੀਆਂ ਜਿਹੜੀਆਂ ਗੱਲਾਂ ਕਰੀ ਜਾਂਦੇ ਹੋ ਇਹਨਾਂ ਦਾ ਇਲਾਜ ਕਰਵਾਓ ਇਲਾਜ ਕਰਵਾਓ ਮਤਲਬ ਇਹ ਵੀ ਉਹਨਾਂ ਨੇ ਪੂਰੀ ਤਰ੍ਹਾਂ ਉਹਨੂੰ ਨਕਾਰ ਨਕਾਰ ਦਿੱਤਾ ਇਹ ਜੇ ਅਜੇ ਤੱਕ ਨਵਜੋਤ ਸਿੰਘ ਸਿੱਧੂ ਨਹੀਂ ਬੋਲੇ ਮੇਰਾ ਖਿਆਲ ਉਹਨੂੰ ਬੋਲਣਾ ਚਾਹੀਦਾ ਹੈ ਜੇ ਉਹਨਾਂ ਦੇ ਬਖਰੇਵੇਂ ਹੈਗੇ ਹੈ ਕੋਈ ਪਰਿਵਾਰ ਦੇ ਵਿੱਚ ਕਪਰ ਇਹਨੇ ਪਤੀ ਪਤਨੀ ਵੀ ਜੇ ਬਖਰੇਵੇਂ ਹੋ ਸਕਦੇ ਬਿਲਕੁਲ ਜੀ ਮਾਜੀ ਹੁਰੀ ਵੀ ਇਹ ਕਹਿੰਦੇ ਕਿ ਉਹਨੇ ਬਖਰੇਵੇਂ ਭਲੇ ਭਰੀ ਹੋਏ ਹੈ ਲੇਕਿਨ ਉਹ ਭਾਰਤੀ ਜਨਤਾ ਪਾਰਟੀ 'ਚ ਨਹੀਂ ਜਾ ਸਕਦੇ ਪਰ ਇਹ ਬੀਬੀ ਦੇ ਜਿਹੜੇ ਇਸ਼ਾਰੇ ਹੈ ਨਾ ਉਹ ਕੁਝ ਇਸ ਤਰ੍ਹਾਂ ਦੇ ਲੱਗਦੇ ਆ ਫਿਰ ਇਹ ਵੀ ਬੀਬੀ ਨੂੰ ਵੀ ਸਵਾਲ ਕੀਤਾ ਵੀ ਤੁਸੀਂ ਜਦੋਂ ਸਿੱਧੂ ਸਾਹਿਬ ਨੂੰ ਪ੍ਰਧਾਨ ਬਣਾਇਆ ਇਹ ਵੱਡਾ ਸਵਾਲ ਵੀ ਕੀ ਉਹਨਾਂ ਨੇ ਕੋਈ ਕੋਈ ਥੋੜੇ 2-200 ਰੁਪਏ ਦਿੱਤਾ ਸੀ ਪਰ ਇਹਨੇ ਨੇ ਇੱਕ ਮੌਕਾ ਦਿੱਤਾ ਕਿਉਂਕਿ ਸੁਨੀਲ ਕੁਮ ਉਹ ਕਹਿੰਦਾ ਜੀ ਜਦੋਂ ਮੈਨੂੰ ਨਹੀਂ ਬੜਾਇਆ ਉਦੋਂ ਕਿਤੇ ਮੈਨੂੰ ਉਹਨਾਂ ਦੇ ਕਿਸੇ ਬੰਦੇ ਨੇ ਕਿਹਾ ਸੀਗਾ ਜਿਹੜੇ ਬਣੇ ਸੀ ਜੀ ਕਿ ਜੀ ਤੁਸੀਂ ਤਾਂ ਰਹਿ ਗਏ ਅਸੀਂ 350 ਕਰੋੜ ਰੁਪਏ ਦਿੱਤਾ ਤੇ ਸਾਡੀ ਮੁੱਖ ਮੰਤਰੀ ਬਣ ਗਏ ਜੀ ਇਸ ਕਰਕੇ ਕੁੱਲ ਮਿਲਾ ਕੇ ਆਪਾਂ ਦੇਖੀ ਤੇ ਭੰਗਲ ਪੂਸੇ ਦੇ ਵਿੱਚ ਪਈ ਹੋਈ ਹੈ ਪਰ ਮੈਂ ਇੱਥੇ ਗੱਲ ਕਹਿ ਨਹੀਂ ਜਾਊਂਗਾ ਜੀ ਭਈ ਜੇਬ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਆਇਆ ਤੇ ਕਾਂਗਰਸ ਦੇ ਵਿੱਚ ਆ ਕੇ ਉਹਨੇ ਖੱਲਲ ਪਾਇਆ ਜੀ ਉਹ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਜਦੋਂ ਮੁੰਨੀ ਬਦਨਾਮ ਹੋਈ ਸੋਨੀਆ ਗਾਦੀ ਬਾਰੇ ਕਹਿੰਦਾ ਹੁੰਦਾ ਸੀ ਜਦੋਂ ਨਵਜੋਤ ਸਿੰਘ ਸਿੱਧੂ ਇਹ ਕਹਿੰਦਾ ਹੁੰਦਾ ਸੀ ਇਹ ਨਾ ਸਰਦਾਰ ਆ ਨਾ ਅਸਰਦਾਰ ਆ ਸਰਦਾਰ ਮਨਮੋਹਨ ਸਿੰਘ ਮਨਮੋਹਨ ਸਿੰਘ ਬਿਲਕੁਲ ਤੇ ਉਦੋਂ ਮਤਲਬ ਜਿਹੜੇ ਹੈਗੇ ਉਸ ਬੰਦੇ ਨੂੰ ਤੁਸੀਂ ਮੁਰਕੇ ਕਾਂਗਰਸ ਪਾਰਟੀ 'ਚ ਸ਼ਾਮਲ ਕਰਦੇ ਹੋ ਬਿਲਕੁਲ ਜੀ ਤੇ ਸਿਖਰਲੀ ਚਾਹ ਉਹਨੂੰ ਲੈ ਕੇ ਤੁਸੀਂ ਕੁਰਸੀ ਦੇ ਉੱਤੇ ਬਿਠਾ ਦਿਆ ਉਹਦੇ ਨਾਲ ਵਿਰੋਧਾਂ ਦੇ ਕਰਕੇ ਤੁਸੀਂ ਆਪਣੇ ਇੱਕ ਮੁੱਖ ਮੰਤਰੀ ਨੂੰ ਐਨ ਬੇਵਕਤੀ ਤੌਰ ਤੇ ਹਟਾਇਆ ਜੇ ਹਟਾਉਣਾ ਸੀ ਤਾਂ 2019 ਚ ਹਟਾ ਦੇ ਪਾਰਲੀਮੈਂਟ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਜਦੋਂ ਅਸੈਂਬਲੀ ਦੀਆਂ ਚੋਣਾਂ ਸਿਰ ਤੇ ਆ ਗਈਆਂ ਜੰਗ ਦੇ ਮੈਦਾਨ ਤੁਸੀਂ ਕੋੜਾ ਬਦਲਤਾ ਰਹੇ ਜੇ ਤੁਸੀਂ 18 ਤੋ ਉਥੇ ਦੀ ਹੋਤੀ ਮੈਂ ਅੱਜ ਵੀ ਗਰੰਟੀ ਨਾਲ ਕਹਿ ਸਕਦਾ ਵੀ ਜੇ ਉਹ ਲੋ ਇਹ ਐਕਸਰਸਾਈਜ਼ ਕਾਂਗਰਸ ਪਾਰਟੀ ਸਿੱਧੂ ਦੇ ਦਮਾ ਚਾਕੇ ਨਾ ਕਰਦੀ ਤੇ ਕਾਂਗਰਸ ਪਾਰਟੀ ਦੀਆਂ ਸੀਟਾਂ 30 ਤੋਂ ਬਾਅਦ ਹੁੰਦੀਆਂ ਹਾਂ ਬਿਲਕੁਲ ਇਸ ਜਿਹੜੀ ਹੈਗੀ ਇੱਕ ਆਮ ਆਦਮੀ ਪਾਰਟੀ ਨੇ ਜਿਹੜੀ ਚੰਮ ਦੀਆਂ ਚਲਾਈਆਂ ਤੇ ਮਜ਼ਬੂਤ ਆਪੋਜੀਸ਼ਨ ਹੁੰਦੀ ਤਾਂ ਸ਼ਾਇਦ ਉਹ ਨਾ ਚਲਾ ਸਕਦੀ ਹਾਂ ਚਲਦੀਆਂ ਬਿਲਕੁਲ ਇਸ ਕਰਕੇ ਕਸੂਰ ਤਾਂ ਭਾਈ ਤੁਹਾਡਾ ਵੀ ਹੈ ਬਿਲਕੁਲ ਜੀ ਤੇ ਅੱਜ ਮਨਪ੍ਰੀਤ ਸਿੰਘ ਬਾਦਲ ਕਿੱਥੇ ਹੈ ਬਿਲਕੁਲ ਇਹਨਾਂ ਨੂੰ ਤਾਂ ਲੈ ਕੇ ਸੀ ਪ੍ਰਿੰਕਾ ਗਾਂਧੀ ਤੇ ਮਨਪ੍ਰੀਤ ਸਿੰਘ ਬਾਦਲ ਨੂੰ ਲੈ ਕੇ ਸੀ ਰਾਹੁਲ ਗਾਂਧੀ ਉਹ ਕਿੱਥੇ ਹੈ ਉਹ ਵੀ ਭਾਰਤੀ ਜਨਤਾ ਪਾਰਟੀ ਸਾਈ ਕਮਾਂਡ ਨੂੰ ਉਹ ਪੂਰਾ ਖੋਲਣਗੇ ਪਹਿਲੇ ਜੀ ਟੇਲੋ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਇਹ ਸਾਡਾ ਪ੍ਰੋਗਰਾਮ ਥੋੜਾ ਲੇਟ ਹੋ ਗਿਆ ਸੀ ਤੇ ਸਾਡੇ ਪ੍ਰੋਗਰਾਮ ਨੂੰ ਵਖੋ ਜੇ ਕੋਈ ਸਜਾਹ ਹੁੰਦਾ ਤਾਂ ਪਲੀਜ਼ ਇਨਬਾਕਸ ਦੇ ਵਿੱਚ ਜਾ ਕੇ ਮੈਸੇਜ ਕਰਦਿਆ ਕਰੋ ਸਾਡਾ ਜਿਹੜਾ ਵਰਟਾ ਟਲੋ YouTube ਚੈਨਲ ਹੈ ਇਹਨੂੰ ਬਤ ਬਤ ਫਾਲੋ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ ਸਸਿਗਾ